ਅੱਜ 8 ਪੋਹ 1704 ਈਸਵੀ ਦਾ ਦਿਨ 22 ਦਸੰਬਰ, ਕੀ ਸਮਾਚਾਰ ਵਾਪਰਦੇ ਨੇ? ਸਾਧ ਸੰਗਤ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕੱਲ ਭਾਵ ਜਿਹੜੀ 7 ਪੋਹ ਲੰਘੀ ਹੈ, ਚਮਕੌਰ ਸਾਹਿਬ ਦੀ ਗੜ੍ਹੀ ਵਿੱਚ ਪਹੁੰਚੇ ਨੇ। ਅੱਜ ਅਸੀਂ ਚਮਕੌਰ ਸਾਹਿਬ ਕਹਿੰਦੇ ਹਾਂ, ਚਮਕੌਰ ਦੀ ਕੱਚੀ ਗੜ੍ਹੀ। ਤੇ ਅੱਜ ਦੇ ਦਿਨ ਮਹਾਰਾਜ ਸੱਚੇ ਪਾਤਸ਼ਾਹ ਨੇ ਦੁਨੀਆ ਦਾ ਆਸਾਵਾਂ ਜੰਗ ਲੜਨਾ। ਸਭ ਤੋਂ ਜੇ ਵੱਡਾ ਜੰਗ ਲਾਸਾਨੀ ਜੰਗ ਹੋਣਾ ਦੁਨੀਆ ਦੇ ਅੱਜ ਤੱਕ ਦੇ ਇਤਿਹਾਸ ਵਿੱਚ, ਤੇ ਉਹ 22 ਦਸੰਬਰ ਭਾਵ 8 ਪੋਹ 1704 ਈਸਵੀ ਨੂੰ ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚ ਲੜਿਆ ਜਾਣਾ। ਇਸ ਦਿਨ ਦੀ ਵਿਲੱਖਣਤਾ ਕੀ ਹੈ? ਸੰਸਾਰ ਵਿੱਚ ਸੂਰਜ ਦੇ ਸਮੇਂ ਦੇ ਮੁਤਾਬਿਕ ਇਹ ਦਿਨ ਸੰਸਾਰ ਪੂਰੇ ਸਾਲ ਦਾ ਸਭ ਤੋਂ ਛੋਟਾ ਦਿਨ ਮੰਨਿਆ ਜਾਂਦਾ ਹੈ, 22 ਦਸੰਬਰ। ਪਰ ਦੂਜੇ ਪਾਸੇ ਸਿੱਖ ਜਗਤ ਨੇ ਅਸੀਂ ਕਮਾਲ ਕਰ ਦਿੱਤੀ। ਗੁਰੂ ਨਾਨਕ ਦੇ ਘਰ ਦੇ ਵਿੱਚ 22 ਦਸੰਬਰ 1704 ਈਸਵੀ ਦਾ ਦਿਨ ਪੂਰੀ ਦੁਨੀਆ ਦੇ ਵਿੱਚ ਗੁਰੂ ਨਾਨਕ ਦੇ ਘਰ ਦੇ ਵਿੱਚ ਸਭ ਤੋਂ ਵੱਡਾ ਮੰਨਿਆ ਜਾਂਦਾ। ਕਿਵੇਂ? 22 ਦਸੰਬਰ 1666 ਈਸਵੀ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਆਗਮਨ ਦਿਹਾੜਾ ਹੈ, 1666 ਈਸਵੀ। ਤੇ ਅੱਜ ਤੋਂ ਪੂਰੇ 39 ਸਾਲ ਬਾਅਦ ਜਾਂ 38, ਗੁਰੂ ਸਾਹਿਬ ਦਾ 39ਵਾਂ ਜਨਮ ਦਿਨ ਹੈ। ਦਸਮ ਪਾਤਸ਼ਾਹ ਦੇ ਆਗਮਨ ਤੋਂ 38 ਸਾਲ ਪੂਰੇ ਹੋ ਚੁੱਕੇ ਨੇ, 39ਵਾਂ ਜਨਮ ਦਿਹਾੜਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ। ਹੁਣ ਸਾਧ ਸੰਗਤ ਦੀ ਵਿਲੱਖਣਤਾ ਇਹ ਹੈ ਕਿ ਅੱਜ ਪਿਤਾ ਦਾ ਸੰਸਾਰ ਤੇ ਆਉਣ ਦਾ ਦਿਨ ਹੈ ਤੇ ਉਸੇ ਪਿਤਾ ਦੇ ਪੁੱਤਰਾਂ ਦਾ ਸੰਸਾਰ ਤੋਂ ਜਾਣ ਦਾ ਦਿਨ ਬਣ ਜਾਣਾ ਹੈ। ਅੱਜ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਣੀ ਹੈ ਤੇ ਦਸਵੇਂ ਪਾਤਸ਼ਾਹ ਦਾ ਅੱਜ ਆਗਮਨ ਦਿਹਾੜਾ ਹੈ। ਗੁਰੂ ਨਾਨਕ ਕਿਰਪਾ ਕਰਨ, ਬਖਸ਼ਿਸ਼ ਕਰਨ, ਇਸ ਦਿਨ ਤੋਂ ਅਸੀਂ ਸਿੱਖਿਆ ਲਈਏ। ਦੂਜੀ ਗੱਲ, ਮਹਾਰਾਜ ਨੇ ਸੰਸਾਰ ਦੇ ਵਿੱਚ ਅੱਜ ਇੱਕ ਨਵਾਂ ਅਧਿਆਇ ਜੋੜਦਾ। ਜਦੋਂ ਕਿਤੇ ਲੜਾਈ ਲੱਗਦੀ ਹੈ ਨਾ ਜੀ, ਕਿਤੇ ਜੰਗ ਹੁੰਦੀ ਹੈ, ਖਾਸ ਤੌਰ ਤੇ ਜਿਹੜੇ ਆਗੂ ਹੁੰਦੇ ਨੇ ਆਪਣੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ ਪਹਿਲਾਂ ਕੇਅਰ ਕਰਦੇ ਨੇ, ਉਹਨਾਂ ਨੂੰ ਸਾਂਭ ਸੰਭਾਲ ਰੱਖ ਲੈਂਦੇ ਨੇ, ਉਹਨਾਂ ਨੂੰ ਉਸ ਪਾਸੇ ਕਰ ਦਿੰਦੇ ਨੇ, ਉਹਨਾਂ ਨੂੰ ਬਚਾਉਂਦੇ ਨੇ। ਪਰ ਮਹਾਰਾਜ ਨੇ ਕਿਰਪਾ ਕੀਤੀ, ਅੱਜ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪੁੱਤਰ ਬਚਾਏ ਨਹੀਂ, ਆਪਣੇ ਉਹਨਾਂ ਨੇ ਬਿੰਦੀ ਪੁੱਤਰਾਂ ਨੂੰ ਕੁਰਬਾਨ ਕੀਤਾ ਹੈ ਤੇ ਅੱਜ ਉਹਨਾਂ ਨੇ ਆਪਣੇ ਸਿੱਖਾਂ ਨੂੰ, ਚੇਲਿਆਂ ਨੂੰ, ਸੇਵਕਾਂ ਨੂੰ ਅੱਜ ਮਹਾਰਾਜ ਨੇ ਬਚਾ ਕੇ ਗੜ੍ਹੀ ਦੇ ਵਿੱਚੋਂ ਲੈ ਜਾਣਾ। ਇੱਕੋ ਇੱਕ ਮਿਸਾਲ ਹੈ ਦੁਨੀਆ ਦੀ। ਆਪਣੇ ਕੁਹਾ ਦੇਣੇ ਨੇ, ਆਪਣੇ ਸ਼ਹੀਦ ਕਰਵਾ ਦੇਣੇ ਨੇ ਤੇ ਲੋਕਾਂ ਦੇ, ਸਿੱਖਾਂ ਦੇ, ਸੇਵਕਾਂ ਦੇ ਪੁੱਤਰ ਆਪਣੇ ਨਾਲ ਬਚਾ ਕੇ ਗੜ੍ਹੀ ਚੋਂ ਨਿਕਲ ਜਾਣ। ਦਸਵੇਂ ਪਾਤਸ਼ਾਹ ਨੇ ਕਿਰਪਾ ਕੀਤੀ। ਇਹ ਬੜਾ ਵੱਡਾ ਸਿੱਖ ਜਗਤ ਦਾ ਦਿਨ ਹੈ। ਕਿਸੇ ਵਿਦਵਾਨ ਨੇ ਬੜਾ ਸਹੀ ਲਿਖਿਆ ਜੀ, ਕਹਿੰਦਾ ਇਸ ਜੱਗ ਤੇ ਪਿਤਾ ਦਸਮੇਸ਼ ਵਰਗੀ ਘਾਲ ਸਕਦਾ ਕਦੇ ਵੀ ਘਾਲ ਕੋਈ ਨਾ, ਉਹ ਜਿਹੜਾ ਪੁੱਤ ਵਾਰੇ ਐਸਾ ਪਿਤਾ ਕੋਈ ਨਾ, ਤੇ ਜਿਹੜਾ ਪਿਤਾ ਵਾਰੇ ਐਸਾ ਬਾਲ ਕੋਈ ਨਾ।
ਇਹ ਉਹ ਬਾਲ ਨੇ, ਉਹ ਬਾਲਾ ਪ੍ਰੀਤਮ ਨੇ, ਜਦੋਂ 9 ਸਾਲ ਦੀ ਉਮਰ 'ਚ ਪਿਤਾ ਨੂੰ ਕੁਰਬਾਨ ਹੋਣ ਲਈ ਦਿੱਲੀ ਵੱਲ ਤੋਰਦੇ ਨੇ, ਤੇ ਅੱਜ ਜਦੋਂ ਪਿਤਾ ਬਣੇ ਨੇ, ਆਪਣੇ 14 ਤੇ 17 ਸਾਲਾਂ ਦੇ ਦੋ ਸਾਹਿਬਜ਼ਾਦਿਆਂ ਨੂੰ ਅੱਜ ਰਣ ਤੱਤੇ ਵਿੱਚ ਜੂਝ ਕੇ ਸ਼ਹੀਦ ਹੋਣ ਲਈ ਆਪਣੇ ਹੱਥੀਂ ਤੋਰਨਗੇ। ਕੋਈ ਦੇਣ ਦੇ ਸਕਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ? ਅਸੀਂ ਆਪਣਾ ਰੋਮ ਰੋਮ ਤਿਲ ਤਿਲ ਵੀ ਅਸੀਂ ਕੁਰਬਾਨ ਕਰਕੇ ਕੱਟ ਕੱਟ ਕੇ ਮਹਾਰਾਜ ਤੋਂ ਵਾਰ ਦਈਏ ਨਾ, ਤਾਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਕਰਜ਼ ਨਹੀਂ ਉਤਾਰਿਆ ਜਾ ਸਕਦਾ। ਭਾਰਤ ਦੀ ਧਰਤੀ ਤੇ, ਹਿੰਦੁਸਤਾਨ ਦੇ ਆਵਾਮ ਤੇ, ਲੋਕਾਂ ਤੇ, ਖਾਸ ਤੌਰ ਤੇ ਸਨਾਤਨ ਮਤ, ਹਿੰਦੂ ਮਤ ਦੇ ਉੱਪਰ ਗੁਰੂ ਗੋਬਿੰਦ ਸਿੰਘ ਜੀ ਦਾ ਬਹੁਤ ਵੱਡਾ ਪਰਉਪਕਾਰ ਹੈ। ਦਾਤਾ ਭਲੀ ਕਰੇ, ਸਾਡੇ ਕਿਤੇ ਲੋਕਾਂ ਨੂੰ ਸਮਝ ਪੈ ਜਾਏ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦੀ ਸੇਵਾ ਪ੍ਰਾਪਤ ਕਰ ਸਕੀਏ, ਕਿਤੇ ਉਹਨਾਂ ਦੇ ਚਰਨਾਂ ਦੀ ਧੂੜੀ ਮਿਲ ਜਾਏ। ਇੱਧਰ ਹੁਣ ਅੱਜ ਮਹਾਰਾਜ ਨੇ ਕਿਰਪਾ ਕੀਤੀ, ਚਮਕੌਰ ਦੀ ਗੜ੍ਹੀ ਦੇ ਅੰਦਰ 8 ਪੋਹ ਦਾ ਲਾਸਾਨੀ ਤੇ ਆਸਾਮੀ ਜੰਗ ਲੜਿਆ ਜਾਂਦਾ ਹੈ। ਸ਼ਾਮ ਤੱਕ ਮਹਾਰਾਜ ਜੀ ਦੇ ਦੋ ਵੱਡੇ ਸਾਹਿਬਜ਼ਾਦੇ ਭਾਵ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਸ਼ਹੀਦ ਹੁੰਦੇ ਨੇ। ਨਾਲ ਤਕਰੀਬਨ 35 ਦੇ ਕਰੀਬ ਇਤਿਹਾਸ ਕਹਿੰਦਾ ਵੀ ਸਿੱਖ ਵੀ ਸ਼ਹੀਦ ਹੋ ਜਾਂਦੇ ਨੇ। ਤੇ ਦੂਜੇ ਪਾਸੇ ਮਹਾਰਾਜ ਅੱਜ ਰਾਤ ਨੂੰ ਖਾਲਸੇ ਪੰਥ ਦੇ ਹੁਕਮ ਰੂਪ ਬੇਨਤੀ ਨੂੰ ਮੰਨਦਿਆਂ ਇਸ ਕੱਚੀ ਗੜ੍ਹੀ ਨੂੰ ਛੱਡ ਕੇ ਮਹਾਰਾਜ ਮਾਛੀਵਾੜੇ ਦੇ ਜੰਗਲ ਵੱਲ ਨਿਕਲਦੇ ਨੇ। ਪਰ ਜਾਣ ਤੋਂ ਪਹਿਲਾਂ ਆਪਣੀ ਕਲਗੀ ਭਾਈ ਸੰਗਤ ਸਿੰਘ ਨੂੰ ਦੇ ਕੇ ਜਾਂਦੇ ਨੇ। ਭਾਈ ਸੰਗਤ ਸਿੰਘ ਜੀ ਫਿਰ ਗੁਰੂ ਸਾਹਿਬ ਦੇ ਹੁਕਮ ਦੀ ਪਾਲਣਾ ਕਰਦਿਆਂ ਉਸ ਗੜ੍ਹੀ ਵਿੱਚ ਰਾਤ ਨੂੰ ਪਹਿਰਾ ਦਿੰਦੇ ਨੇ ਤੇ ਅਗਲੇ ਦਿਨ ਭਾਵ ਕੱਲ 9 ਪੋਹ ਨੂੰ ਉਹਨਾਂ ਦੀ ਸ਼ਹੀਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਅੱਜ ਫਿਰ ਰਾਤ ਨੂੰ ਸੰਸਾਰ ਦੇ ਅੰਦਰ ਅਨੋਖਾ ਜੰਗ ਲੜਨ ਤੋਂ ਬਾਅਦ, ਆਪਣੇ ਪੁੱਤ ਆਪਣੇ ਸਿੱਖ ਕੁਰਬਾਨ ਕਰਾਉਣ ਤੋਂ ਬਾਅਦ ਗਰੀਬ ਨਿਵਾਜ਼ ਪਾਤਸ਼ਾਹ ਅੱਜ ਦੀ ਰਾਤ ਤਾੜੀ ਮਾਰ ਕੇ, ਭਾਵ ਹੁਣ ਦੇਖੋ ਤਾੜੀ ਕਦੋਂ ਵੱਜਦੀ ਹੈ? ਤਾੜੀ ਵੱਜਦੀ ਹੈ ਖੁਸ਼ੀ ਦੇ ਮੌਕੇ ਤੇ, ਤਾੜੀ ਵੱਜਦੀ ਹੈ ਜਦੋਂ ਕੋਈ ਪ੍ਰਾਪਤੀ ਹੁੰਦੀ ਹੈ, ਕਿ ਅਸੀਂ ਕੁਝ ਬਹੁਤ ਅਚਰਜ ਵਸਤੂ ਜਾਂ ਕਿਸੇ ਦੀ ਕਲਾ ਨੂੰ ਵੇਖਦੇ ਹਾਂ। ਤੇ ਗਰੀਬ ਨਿਵਾਜ਼ ਪਾਤਸ਼ਾਹ ਜੀ ਚੁੱਪ ਚਪੀਤੇ ਨਹੀਂ, ਅੱਜ ਮਹਾਰਾਜ ਤਾੜੀ ਮਾਰ ਕੇ, ਇੱਕ ਦਾ ਅਰਥ ਹੈ ਵੀ ਇੱਕ ਤੇ ਦੁਸ਼ਮਣ ਨੂੰ ਆਗਾਹ ਕਰਕੇ, ਸੁਚੇਤ ਕਰਕੇ, ਜਗਾ ਕੇ, ਲਲਕਾਰ ਕੇ ਜਾਂਦੇ ਨੇ। ਦੂਜੀ ਗੱਲ ਮਹਾਰਾਜ ਕਹਿੰਦੇ ਨੇ, ਪੁੱਤਰ ਕੁਰਬਾਨ ਹੋਣ ਦਾ ਮੈਨੂੰ ਅਫਸੋਸ ਨਹੀਂ, ਮੈਂ ਉਹਨਾਂ ਦੀ ਸ਼ਹੀਦੀ ਦਾ, ਉਹਨਾਂ ਦੀ ਕੁਰਬਾਨੀ ਦਾ, ਉਹਨਾਂ ਦੇ ਡੁੱਲੇ ਹੋਏ ਲਹੂ ਦਾ ਮਾਣ ਕਰਦਾ। ਅੱਜ ਸਿੱਖਾਂ ਦਾ ਦਸਵਾਂ ਪਾਤਸ਼ਾਹ ਇੱਥੋਂ ਤਾੜੀਆਂ ਮਾਰ ਕੇ ਜੰਗ ਦੇ ਮੈਦਾਨ ਚੋਂ ਜਿੱਤ ਕੇ ਜਾ ਰਿਹਾ, ਕਿਉਂਕਿ ਇਹ ਇੱਕ ਐਲਾਨ ਸੀ ਵੀ ਗੁਰੂ ਗੋਬਿੰਦ ਸਿੰਘ ਜੀ ਨੂੰ ਅੱਜ ਅਸੀਂ 10 ਲੱਖ ਦੀ ਫੌਜ ਹਾਂ, ਅਸੀਂ ਤੇ ਗ੍ਰਿਫਤਾਰ ਕਰ ਲੈਣਾ, ਸਾਡੇ ਹੱਥੋਂ ਕਿਸੇ ਵੀ ਕੀਮਤ ਤੇ ਕਿਸੇ ਵੀ ਤਰੀਕੇ ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਬਚ ਕੇ ਨਹੀਂ ਜਾ ਸਕਦੇ। ਵੈਸੇ ਦੁਨਿਆਵੀ ਤੌਰ ਤੇ ਵੇਖੀਏ ਨਾ, 10 ਲੱਖ ਦੇ ਘੇਰੇ ਨੂੰ ਤੋੜ ਕੇ ਇੱਕ ਬੰਦੇ ਦਾ ਵਿੱਚੋਂ ਸਹੀ ਸਲਾਮਤ ਨਿਕਲ ਜਾਣਾ, ਸਾਧ ਸੰਗਤ, ਇਹ ਬੜੀ ਵੱਡੀ ਕਰਾਮਾਤ ਹੈ। ਇਹ ਪ੍ਰਭ ਕੀ ਕਲਾ ਹੈ। ਮਹਾਰਾਜ ਨੇ ਤਾਂ ਹੀ ਕਿਹਾ ਵੀ ਬੰਦਾ ਕਈ ਵਾਰੀ 2-4 ਜਾਣਿਆਂ ਮੂਹਰੇ ਵੀ ਉਹਦਾ ਵਸ ਨਹੀਂ ਚੱਲਦਾ, ਫਸ ਜਾਂਦਾ ਹੈ। ਪਰ ਜਦੋਂ ਪ੍ਰਭ ਕੀ ਕਲਾ ਹੁੰਦੀ ਹੈ ਨਾ, ਫਿਰ ਬਾਣੀ ਕਹਿੰਦੀ ਹੈ ਪ੍ਰਭ ਕੀ ਕਲਾ ਬਿਨਾਂ ਕਹਿ ਧਾਵੈ, ਕਿੱਥੇ ਭੱਜ ਸਕਦਾ ਹੈ? ਪਰ ਜਦੋਂ ਕਲਾ ਵਰਤਦੀ ਹੈ, 10 ਲੱਖ ਦਾ ਮੁਲਖਈਆ ਵੀ ਕੁਝ ਨਹੀਂ ਵਿਗਾੜ ਸਕਦਾ। ਗੁਰੂ ਸਾਹਿਬ ਨੇ ਕਿਰਪਾ ਕੀਤੀ ਜੀ। ਅੱਜ ਦੀ ਰਾਤ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਦੋ ਸਾਹਿਬਜ਼ਾਦਿਆਂ ਨੂੰ ਕੁਰਬਾਨ ਕਰਕੇ ਇਸ ਧਰਤੀ ਤੇ ਉਹਨਾਂ ਦਾ ਲਹੂ ਡੋਲ੍ਹ ਕੇ 40 ਸਿੱਖਾਂ ਦੇ ਵਿੱਚੋਂ 35 ਨੂੰ ਕੁਰਬਾਨ ਕਰਕੇ 3 ਸਿੱਖਾਂ ਨੂੰ ਨਾਲ ਲੈ ਕੇ 2 ਨੂੰ ਕੱਚੀ ਗੜ੍ਹੀ ਦੇ ਵਿੱਚ ਸੇਵਾ ਵਜੋਂ ਛੱਡ ਕੇ ਫਿਰ ਮਹਾਰਾਜ ਅੱਜ ਮਾਛੀਵਾੜੇ ਦੇ ਜੰਗਲ ਵੱਲ ਗਏ ਨੇ ਤਾਰੇ ਦੀ ਸੇਧ ਲੈ ਕੇ, ਕਿਉਂਕਿ ਪਹਿਲਾਂ ਹੀ ਸੰਕੇਤ ਕੀਤਾ ਵੀ ਸਿੱਖੋ ਆਪਾਂ ਇੱਥੋਂ ਕੱਲੇ-ਕੱਲੇ ਨਿਕਲਣਾ ਹੈ, ਚਾਰਾਂ ਨੇ ਚਾਰੋਂ ਦਿਸ਼ਾਵਾਂ ਵਿੱਚ ਨਿਕਲਿਆ, ਪਰ ਜਦੋਂ ਅਸੀਂ ਮਿਲਣਾ ਅਸੀਂ ਸਾਰਿਆਂ ਨੇ ਇਸ ਤਾਰੇ ਦੀ ਸੇਧ ਤੇ ਇਕੱਠੇ ਹੋਣਾ। ਉਹ ਫਿਰ ਮਾਛੀਵਾੜੇ ਦਾ ਜੰਗਲ ਹੈ ਜਿੱਥੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਸਵੇਰ ਨੂੰ ਪਹੁੰਚੇ ਤੇ ਉਸ ਤੋਂ ਬਾਅਦ ਮਹਾਰਾਜ ਦੇ ਸਿੱਖ ਉੱਥੇ ਮਿਲੇ। ਹੁਣ ਅੱਜ ਇਹ 22 ਦਸੰਬਰ ਦਾ ਦਿਨ, ਭਾਵ 8 ਪੋਹ ਦਾ ਦਿਨ ਕੋਈ ਵੀ ਨਾ ਭੁੱਲਿਓ। ਇਸ ਦਿਨ ਦਾ ਇਤਿਹਾਸ, ਇਸ ਦਿਨ ਦੀ ਵੀਰਤਾ ਭਰੀ ਗਾਥਾ ਆਪਣੇ ਬੱਚਿਆਂ ਨੂੰ, ਆਪਣੀ ਖਾਸ ਤੌਰ ਤੇ ਨੌਜਵਾਨ ਪਨੀਰੀ ਨੂੰ ਜ਼ਰੂਰ ਦੱਸੀ ਜਾਵੇ ਕਿ ਭਾਈ ਅੱਜ ਸਾਡੇ ਵੱਡੇ ਵੀਰ, ਅੱਜ ਦਸਵੇਂ ਪਾਤਸ਼ਾਹ ਦੇ ਲਖਤੇ ਜ਼ਿਗਰ ਦੋ ਵੱਡੇ ਸਾਹਿਬਜ਼ਾਦੇ ਨੇ ਅੱਜ ਦੁਨੀਆ ਦੇ ਵਿੱਚ ਆਪ ਇੱਕ ਐਸੀ ਉਦਾਹਰਣ ਪੇਸ਼ ਕੀਤੀ ਜਦੋਂ ਆਪਣੇ ਪਿਤਾ ਜੀ ਨੂੰ ਆਪ ਬੇਨਤੀ ਕਰਕੇ ਜੰਗ ਦੇ ਵਿੱਚ ਜੂਝ ਕੇ ਸ਼ਹੀਦ ਹੋਣ ਦੀ ਆਗਿਆ ਪ੍ਰਾਪਤ ਕੀਤੀ ਹੈ। ਉਹਨਾਂ ਨੇ ਆਪ ਕਿਹਾ, ਪਿਤਾ ਜੀ ਸਾਨੂੰ ਜੰਗ ਦੇ ਵਿੱਚ ਤੋਰੋ, ਅਸੀਂ ਵੀ ਰਣਤੱਤੇ ਵਿੱਚ ਜੂਝ ਕੇ ਸ਼ਹੀਦ ਹੋਣਾ ਹੈ। ਕਿਉਂਕਿ ਦੇਖੋ ਆਪਾਂ ਸੰਸਾਰੀ ਲੋਕ ਆ ਨਾ, ਹਰ ਮਾਂ ਬਾਪ ਇਹ ਚਾਹੁੰਦਾ ਵੀ ਮੇਰਾ ਪੁੱਤ ਸਹੀ ਸਲਾਮਤ ਰਹੇ, ਇਹਨੂੰ ਕੁਛ ਨਾ ਹੋਵੇ, ਇਹਨੂੰ ਨਜ਼ਰ ਨਾ ਲੱਗੇ, ਇਹਨੂੰ ਸੱਟ ਨਾ ਲੱਗੇ, ਇਹਨੂੰ ਰੋਗ ਨਾ ਲੱਗੇ, ਇਹਨੂੰ ਕੁਛ ਹੋ ਨਾ ਜਾਵੇ। ਪਰ ਕੈਸਾ ਜਿਗਰਾ ਹੋਏਗਾ ਦਸਵੇਂ ਪਾਤਸ਼ਾਹ ਦਾ ਜਦੋਂ ਪੁੱਤ ਖੁਦ ਕਹਿ ਰਹੇ ਨੇ ਮਹਾਰਾਜ ਸਾਨੂੰ ਜੰਗ ਦੇ ਮੈਦਾਨ 'ਚ ਭੇਜੋ ਪਿਤਾ ਜੀ, ਅਸੀਂ ਕਈ ਤੀਰਾਂ ਦੇ, ਤਲਵਾਰਾਂ ਦੇ, ਨੇਜਿਆਂ ਦੇ, ਬਰਸ਼ਿਆਂ ਦੇ ਵਾਰ ਆਪਣੇ ਸੀਨੇ ਤੇ ਸਹਿਣੇ ਨੇ। ਤੇ ਮਹਾਰਾਜ ਨੇ ਉੱਥੇ ਫਿਰ ਜੋ ਗੱਲ ਕਹੀ ਨਾ, ਕਹਿੰਦੇ ਹਮੀ ਨੇ ਕਹਾ ਥਾ ਬਾਪ ਕੋ, ਗੁਰੂ ਤੇਗ ਬਹਾਦਰ ਸਾਹਿਬ ਨੂੰ, ਜਾਨ ਦੀਜੈ ਧਰਮ ਪਰ, ਲੋ ਅਬ ਕਹਤੇ ਹੈ ਆਪਕੋ ਬੇਟਾ ਜਾਨ ਦੀਜੈ ਧਰਮ ਪਰ। ਕਹਿੰਦੇ ਕਦੀ ਸਮਾਂ ਸੀ ਮੈਂ ਪੁੱਤਰ ਦੇ ਰੂਪ ਵਿੱਚ ਸਾਂ ਤੇ ਪਿਤਾ ਨੂੰ ਕੁਰਬਾਨ ਕਰਨ ਲਈ ਤੋਰਿਆ, ਅੱਜ ਪਿਤਾ ਹਾਂ ਤੇ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਅੱਜ ਆਪਣੇ ਪੁੱਤਰਾਂ ਨੂੰ ਕੁਰਬਾਨ ਹੋਣ ਲਈ ਤੋਰ ਰਿਹਾ ਹਾਂ। ਦੁਨੀਆ ਵਿੱਚ ਐਸੀ ਉਦਾਹਰਣ ਨਹੀਂ ਹੈ। ਦਾਤਾ ਭਲੀ ਕਰੇ। ਇਹ ਚਮਕੌਰ ਦੀ ਗੜ੍ਹੀ ਉਹ ਹੈ ਜਿਸ ਬਾਰੇ ਲਿਖਿਆ ਗਿਆ, ਯਹੀਂ ਸੇ ਬਣਕਰ ਗਏ ਸਿਤਾਰੇ ਆਸਮਾਂ ਕੇ ਲਿਏ, ਬਸ ਹਿੰਦ ਮੇਂ ਇੱਕ ਤੀਰਥ ਹੈ ਯਾਤਰਾ ਕੇ ਲਿਏ। ਜੇ ਕੋਈ ਇਸ ਧਰਤੀ ਤੇ ਕੋਈ ਅਸਲੀ ਵੱਡਾ ਕੋਈ ਮਹਾਨ ਤੀਰਥ ਹੈ ਨਾ, ਕਹਿੰਦੇ ਫਿਰ ਇੱਕੋ ਹੀ ਹੈ ਜਿੱਥੇ ਬਾਪ ਨੇ ਆਪਣੇ ਪੁੱਤਰ ਧਰਮ ਲਈ, ਦੇਸ਼ ਲਈ, ਕੌਮ ਲਈ ਕੁਰਬਾਨ ਕਰ ਦਿੱਤੇ ਨੇ।
ਸਜਦਾ ਹੈ ਇਸ ਚਮਕੌਰ ਦੀ ਉਸ ਮਹਾਨ ਧਰਤ ਨੂੰ, ਸ਼ਹੀਦਾਂ ਦੇ ਡੁੱਲੇ ਹੋਏ ਲਹੂ ਨੂੰ, ਦਸਵੇਂ ਪਾਤਸ਼ਾਹ ਦੀਆਂ ਕੀਤੀਆਂ ਕੁਰਬਾਨੀਆਂ ਨੂੰ, ਸਾਹਿਬਜ਼ਾਦੇ ਤੇ ਉਹਨਾਂ ਗੁਰਸਿੱਖਾਂ ਦੇ ਅੰਦਰ ਭਰੇ ਹੋਏ ਉਸ ਜਜ਼ਬੇ ਨੂੰ ਕਿ ਕਿਵੇਂ ਉਹਨਾਂ ਨੇ 10 ਲੱਖ ਦੇ ਮੂਹਰੇ ਈਨ ਨਾ ਮੰਨ ਕੇ, ਸਿਰ ਨਾ ਝੁਕਾ ਕੇ ਆਪਣੀ ਧੌਣ ਨੂੰ, ਆਪਣੇ ਸਿਰਾਂ ਨੂੰ ਉੱਚਾ ਤੇ ਸਿੱਧਾ ਰੱਖਣ ਦਾ ਮੁੱਲ ਆਪਣੇ ਖੂਨ ਦੇ ਨਾਲ ਤਾਰਿਆ ਹੈ। ਸਾਡੀ ਕੌਮ ਦੀ ਜਵਾਨੀ ਨੂੰ ਸੇਧ ਲੈਣ ਦੀ ਲੋੜ ਹੈ। ਉਹ ਆ ਟੁੱਟੇ ਫੁੱਟੇ ਗਾਇਕ ਜਿਹੜੇ ਘਰਾਂ 'ਚ ਕਲ ਕਲੇਸ਼, ਧੀਆਂ ਭੈਣਾਂ ਨੂੰ ਬਦਨਾਮ ਕਰਨ ਵਾਲੇ, ਹੋਰ ਪਤਾ ਨਹੀਂ ਕੀ ਪੁੱਠੇ ਸਿੱਧੇ ਕੰਮ ਕਰਨ ਵਾਲੇ, ਗੀਤ ਗਾਉਣ ਵਾਲਿਆਂ ਤੋਂ ਬਚੋ। ਜੇ ਰੋਲ ਮਾਡਲ ਬਣਾਉਣਾ ਤੇ ਸਾਹਿਬਜ਼ਾਦਿਆਂ ਨੂੰ ਬਣਾਓ। ਬਾਬਾ ਅਜੀਤ ਸਿੰਘ ਵਰਗਾ ਰੋਲ ਮਾਡਲ ਦੁਨੀਆ ਨੇ ਦੁਬਾਰਾ ਪੈਦਾ ਨਹੀਂ ਕੀਤਾ। ਬਾਬਾ ਜੁਝਾਰ ਸਿੰਘ ਵਰਗਾ 14 ਸਾਲ ਦਾ ਸੂਰਮਾ ਸੰਸਾਰ 'ਚ ਦੁਬਾਰਾ ਨਹੀਂ ਹੋਇਆ, ਜਿਹੜਾ 10 ਲੱਖ ਦੇ ਮੁਲਕਈਏ ਨਾਲ ਖਹਿ ਕੇ ਟੱਕਰ ਲੈ ਕੇ ਸ਼ਹੀਦ ਹੋਇਆ। ਅਸੀਂ ਕਿਹੜੇ ਪਾਸੇ ਭਟਕ ਗਏ ਹਾਂ? ਗੁਰੂ ਭਲੀ ਕਰੇ, ਦਾਤਾ ਸਾਨੂੰ ਸਮੱਤ ਬਖਸ਼ੇ, ਮਿਹਰ ਬਖਸ਼ੇ। ਅਸੀਂ ਇਹਨਾਂ ਸ਼ਹੀਦੀ ਦਿਹਾੜਿਆਂ ਵਿੱਚ ਇੱਕ ਤੇ ਸਤਿਗੁਰੂ ਜੀ ਦੇ ਚਰਨਾਂ ਨੂੰ, ਸ਼ਹੀਦਾਂ ਦੇ ਡੁੱਲੇ ਹੋਏ ਲਹੂ ਨੂੰ ਪ੍ਰਣਾਮ ਕਰੀਏ। ਆਪਣੇ ਆਪ ਨੂੰ ਨਸ਼ਿਆਂ ਤੋਂ, ਮਾੜੇ ਕਰਮਾਂ ਤੋਂ, ਵਹਿਮਾਂ ਭਰਮਾਂ ਪਖੰਡਾਂ ਤੋਂ ਬਚਾਉਣ ਲਈ ਅਰਦਾਸ ਕਰੀਏ। ਸਤਿਗੁਰੂ ਜੀ ਭਲੀ ਕਰਨ। ਇਹਨਾਂ ਦਿਨਾਂ 'ਚ ਵੱਧ ਤੋਂ ਵੱਧ ਬਾਣੀ ਦਾ ਜਾਪ ਕਰੋ, ਗੁਰੂ ਕਿਰਪਾ ਕਰਨਗੇ, ਸਾਡੇ ਘਰ ਵਿੱਚ ਵੀ ਸਿੱਖੀ ਦਾ ਦੀਵਾ ਤੇ ਸਿੱਖੀ ਦੀ ਅਣਖ ਦੀ ਲੋ ਜਗੇਗੀ। ਤੇ ਦੂਸਰੇ ਪਾਸੇ ਅੱਜ 8 ਪੋਹ ਦੀ ਰਾਤ ਨੂੰ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਤੇ ਧੰਨ ਧੰਨ ਬਾਬਾ ਫਤਿਹ ਸਿੰਘ ਤੇ ਸਤਿਕਾਰਯੋਗ ਮਾਤਾ ਗੁਜਰੀ ਜੀ ਨੇ ਅੱਜ ਰਾਤ ਦਾ ਟਿਕਾਣਾ ਗੰਗੂ ਰਸੋਈਏ ਦੇ ਘਰ ਕਰਨਾ ਹੈ। ਉਹਦੇ ਘਰ ਦੇ ਅੰਦਰ ਮਹਾਰਾਜ ਜੀ ਦੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੇ ਅੱਜ ਦੀ ਰਾਤ ਕੱਟੀ ਹੈ। ਤੇ ਉੱਥੇ ਆਪਾਂ ਨੂੰ ਪਤਾ ਵੀ ਫਿਰ ਕੀ ਭਾਣੇ ਕੀ ਖੇਡ ਵਾਪਰੀ। ਉਹਦਾ ਮਨ ਅੱਜ ਦੀ ਰਾਤ ਮੋਹਰਾਂ ਤੇ ਬੇਈਮਾਨ ਹੁੰਦਾ ਹੈ ਤੇ ਦੂਜੀ ਗੱਲ ਉਹਦੇ ਮਨ ਦੇ ਵਿੱਚ ਲਾਲਚ ਜਾਗਦਾ, ਉਹ ਫਿਰ ਸਰਕਾਰ ਨੂੰ ਜਾ ਕੇ ਲਾਲਚ ਦੇ ਵਿੱਚ ਆ ਕੇ ਇਹ ਖਬਰ ਦੇ ਦਿੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਤੇ ਮਾਂ ਮੇਰੇ ਕਬਜ਼ੇ ਵਿੱਚ ਹੈ, ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰੋ ਤੇ ਮੈਨੂੰ ਮੇਰਾ ਇਨਾਮ ਦੇ ਦਿਓ। ਅੱਜ ਇਹ ਵੀ ਪਤਾ ਲੱਗਣਾ ਹੈ ਵੀ ਜਦੋਂ ਬੰਦਾ ਲਾਲਚ ਵਿੱਚ ਆ ਜਾਂਦਾ ਹੈ ਨਾ, ਉਹ ਆਪਣੇ ਮੁਰਸ਼ਿਦ ਨੂੰ, ਆਪਣੇ ਗੁਰੂ ਤੇ ਆਪਣੇ ਪੀਰ ਨੂੰ ਵੀ ਧੋਖਾ ਦੇਣ ਤੋਂ ਗੁਰੇਜ਼ ਨਹੀਂ ਕਰਦਾ। ਇਹ ਵੀ ਇਹ ਸਿੱਖਿਆ ਗੁਰੂ ਨਾ ਸਾਨੂੰ ਇਸ ਇਤਿਹਾਸ ਦੇ ਵਿੱਚੋਂ ਮਿਲਦੀ ਹੈ। ਦੇਖੋ, ਜਦੋਂ ਲਾਲਚ ਆ ਜਾਏ ਨਾ ਜੀ, ਮਹਾਰਾਜ ਨੇ ਬਾਣੀ ਚ ਕਿਹਾ ਲਾਲਚੀ ਬੰਦਾ ਕਿਸੇ ਦਾ ਵੀ ਸਕਾ ਨਹੀਂ। ਲੋਭੀ ਕਾ ਵਿਸਾਹ ਨਾ ਕੀਜੈ ਜੇ ਕਾ ਪਾਰ ਵਸਾਏ। ਲੋਭੀ ਬੰਦੇ ਤੋਂ ਹਮੇਸ਼ਾ ਬਚ ਕੇ ਰਹੋ, ਕਿਤੇ ਵੀ ਡੋਬ ਸਕਦਾ ਹੈ। ਗੁਰੂ ਭਲਾ ਕਰੇ, ਸਤਿਗੁਰੂ ਕਿਰਪਾ ਕਰਨ, ਬਖਸ਼ਿਸ਼ ਕਰਨ, ਅਸੀਂ ਲੋਭ ਲਾਲਚਾਂ ਤੋਂ ਬਚ ਕੇ ਉੱਚੇ ਉੱਠ ਕੇ ਆਪਣੀ ਜ਼ਿੰਦਗੀ ਨੂੰ ਗੁਰੂ ਬਚਨਾਂ ਦੇ ਅਨੁਸਾਰ ਕਮਾਈਏ ਤੇ ਸਾਡਾ ਜੀਵਨ ਸਫਲ ਹੋਵੇ।